ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਬਹੁਤ ਸੋਹਣੇ ਆਰਟੀਕਲ ਲੈ ਕੇ ਆ ਗਏ, ਬਹੁਤ ਸੋਹਣੀਆਂ ਆਈਟਮਾਂ ਓਪਨ ਹੋ ਗਈਆਂ ਆਪਣੇ ਲਵੇ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਪਣੇ ਚੈਨਲ ਨਾਲ ਜੁੜ ਜਾਓ, ਕਿਉਂਕਿ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਰਹੇ ਨੇ ਆਪਣੇ ਲਵੇ। ਤੇ ਹੁਣ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਵਾਂਗੇ। ਪੇਂਟ ਦੇ ਵਿੱਚ ਬਹੁਤ ਸੋਹਣੀ ਆਈਟਮ ਆਈ ਹੈ ਇੱਕ, ਦੇਖੋ ਜੀ, ਕਲਰ ਚੈੱਕ ਕਰਾਓ, ਬਹੁਤ ਸੋਹਣੇ ਟ੍ਰੈਂਡਿੰਗ ਵਾਲੇ ਕਲਰ ਨੇ। ਵਾਹ ਜੀ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ! ਬਹੁਤ ਸੋਹਣਾ ਪੀਸ ਹੈ ਜੀ, ਕਰੋ ਚੈੱਕ। ਹੁਣ ਤੁਹਾਨੂੰ ਸੂਟ ਦਿਖਾਵਾਂਗੇ ਆਪਾਂ ਖੋਲ੍ਹ ਕੇ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਕੁਆਲਿਟੀ ਹੋਊਗੀ। ਲਓ ਜੀ, ਕਰੋ ਚੈੱਕ, ਪੇਂਟ ਚੈੱਕ ਕਰੋ ਪਹਿਲਾਂ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਦੇਖਿਓ ਐਂਡ ਤੱਕ। ਬਹੁਤ ਸੋਹਣੇ ਆਰਟੀਕਲ ਨੇ, ਬਹੁਤ ਸੋਹਣੇ ਪੀਸ ਤਿਆਰ ਕਰਾਏ ਨੇ। ਲਓ ਜੀ, ਚਾਕਲੇਟ ਕੱਪੜਾ ਹੋਊਗਾ, ਬਾਜੂ ਵਰਕ ਹੋਊਗਾ। ਦੇਖੋ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ! ਕੱਪੜਾ ਦੇਖੋ, ਬੇਸ ਦੇਖੋ, ਪਿਓਰ ਚਾਕਲੇਟ ਜੀ, ਕਿਆ ਬਾਤ ਹੈ! ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਬਹੁਤ ਸੋਹਣੇ ਸੋਹਣੇ ਆਰਟੀਕਲ ਤੁਹਾਡੇ ਵਾਸਤੇ ਓਪਨ ਕਰਾਂਗੇ ਆਪਾਂ, ਚੈੱਕ ਕਰੀ ਚੱਲਿਓ। ਦੇਖੋ ਦੁਪੱਟਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਸੋਹਣਾ ਦੁਪੱਟਾ ਜੀ। ਲਓ ਜੀ, ਕਰੋ ਚੈੱਕ। ਸੁਪਰ ਹਿੱਟ ਆਈਟਮ ਹੈ ਜੀ, ਸੁਪਰ ਹਿੱਟ। ਕਿਆ ਬਾਤ ਹੈ! ਲਵੇ ਕਰਕੇ ਦਿਖਾ ਦਿਓ ਸਾਰਾ ਪ੍ਰਿੰਟ ਜੀ। ਬਹੁਤ ਸੋਹਣਾ ਦੁਪੱਟਾ ਤਿਆਰ ਕੀਤਾ ਹੋਇਆ, ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਲਓ ਜੀ, ਲਓ ਜੀ, ਕਿਆ ਬਾਤ ਹੈ ਕਲਰ ਦੇਖੋ। ਇੱਕ ਇਹਦੇ ਵਿੱਚ ਆਹ ਆਇਆ ਕੰਬੀਨੇਸ਼ਨ ਕਰੀਮ ਦੇ ਨਾਲ, ਬਹੁਤ ਸੋਹਣੇ ਪੀਸ ਆਏ ਨੇ। ਲਓ ਜੀ, ਕਰੀ ਚੱਲੋ ਚੈੱਕ, ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਮੈਚਿੰਗਾਂ ਪੂਰੀਆਂ ਟੌਪ ਕਲਾਸ ਮੈਚਿੰਗਾਂ ਆਈਆਂ ਨੇ ਜੀ। ਲਓ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਸੋਹਣਾ ਪੀਸ ਹੈ ਜੀ। ਲਓ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ! ਦਿਖਾ ਦਿਓ ਲਵੇ ਕਰਕੇ ਜੀ। ਦੇਖੋ, ਬਹੁਤ ਸੋਹਣਾ ਆਰਟੀਕਲ ਹੈਗਾ ਤੇ ਬਾਹਾਂ ਤੇ ਬਹੁਤ ਸੋਹਣਾ ਕੰਮ ਕੀਤਾ ਹੋਊਗਾ, ਨਾਲ ਬਹੁਤ ਸੋਹਣੀ ਸਲਵਾਰ ਰਹੂਗੀ ਚਾਕਲੇਟ ਦੀ। ਲਓ ਜੀ, ਕੱਪੜਾ ਦਿਖਾ ਦਿਓ ਤੇ ਦੁਪੱਟਾ ਨਾਲ ਰਹੂਗਾ ਮਸਲੀਨ ਦਾ ਪੇਂਟ ਵਾਲਾ। ਕਲਰ ਵੀ ਬਹੁਤ ਸੋਹਣੇ ਨੇ, ਦੇਖੋ ਜੀ, ਕਲਰ ਚੈੱਕ ਕਰੋ, ਕਿਆ ਬਾਤ ਹੈ! ਦਿਖਾਓ ਕਲਰ ਜੀ। ਲਓ ਜੀ, ਲਓ, ਚਾਰ ਕਲਰ ਨੇ ਬਹੁਤ ਸੋਹਣੇ। ਲਓ, ਬਾਕੀ ਆਪਣੇ ਲਵੇ ਸ਼ੰਕਰ ਬ੍ਰਾਂਡ ਦੇ ਹੋਰ ਬਹੁਤ ਮਾਲ ਆ ਗਏ। ਚਿਕਨ ਦੇ ਵਿੱਚ ਬਹੁਤ ਸੋਹਣੀ ਆਈਟਮ ਆਈ ਹੈ ਇੱਕ, ਉਹ ਵੀ ਦਿਖਾਵਾਂਗੇ ਤੁਹਾਨੂੰ। ਲਓ, ਕਰੋ ਚੈੱਕ ਜੀ। ਲਓ ਜੀ, ਬਹੁਤ ਪਿਆਰਾ ਆਰਟੀਕਲ ਹੈ, ਬਹੁਤ ਸੋਹਣੇ ਸੋਹਣੇ ਬੇਸ, ਬਹੁਤ ਸੋਹਣੀਆਂ ਸੋਹਣੀਆਂ ਕੁਆਲਿਟੀਆਂ ਓਪਨ ਹੋ ਗਈਆਂ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ। ਦੇਖੋ ਜੀ, ਕਿਆ ਬਾਤ ਹੈ! ਪੀਸ ਚੈੱਕ ਕਰੋ, ਕੁਆਲਿਟੀ ਦੇਖੋ, ਕੱਪੜਾ ਬਹੁਤ ਸੋਹਣਾ ਕੱਪੜਾ ਹੋਊਗਾ। ਦੇਖੋ, ਬੈਕ ਸਾਈਡ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਊਗਾ। ਲਓ ਜੀ, ਦੇਖੋ ਜੀ, ਕਿਆ ਬਾਤ ਹੈ! ਸਾਰਾ ਫਰੰਟ ਬਹੁਤ ਸੋਹਣਾ ਹੋਊਗਾ, ਨਾਲ ਕਾਟਨ ਦੀ ਸਲਵਾਰ ਹੋਊਗੀ, ਪੂਰੀ 3 ਮੀਟਰ ਕੱਟ ਹੋਊਗੀ। ਡਿਜ਼ਾਈਨ ਇਹਦੇ ਵਿੱਚ ਘੱਟੋ ਘੱਟ 150 ਤੋਂ 200 ਡਿਜ਼ਾਈਨ ਪਹੁੰਚ ਗਿਆ। ਮਾਲ ਪੂਰੀ ਫੁੱਲ ਕੁਆਂਟੀਟੀ ਦੇ ਵਿੱਚ ਹੈ, ਹੋਲਸੇਲ 'ਚ ਪੂਰਾ ਉਪਲਬਧ ਹੈ ਮਾਲ ਜੀ। ਲਓ, ਦੁਪੱਟਾ ਚੈੱਕ ਕਰੋ, ਮਸਲੀਨ ਕਾਟਨ ਦਾ ਦੁਪੱਟਾ ਹੋਊਗਾ। ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਸੋਹਣੇ ਕਲਰ ਨੇ, ਕਲਰ ਦਿਖਾ ਦਿਓ ਲਵੇ ਕਰਕੇ। ਲਓ ਜੀ, ਸ਼ੰਕਰ ਬ੍ਰਾਂਡ ਦਾ ਮਾਲ ਰਹੂਗਾ ਸਾਰਾ। ਲਓ ਜੀ, ਕਲਰ ਦੇਖੋ, ਬਹੁਤ ਸੋਹਣੇ ਸੋਹਣੇ ਨਵੇਂ ਨਵੇਂ ਕਲਰ ਓਪਨ ਹੋਏ ਨੇ। ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ ਜੀ।
ਦੇਖੋ, ਪਿਓਰ ਦੁਪੱਟੇ ਨਾਲ ਮਾਲ ਆ ਗਿਆ। ਡਿਜ਼ਾਈਨ ਬਸ ਇੱਕ ਇੱਕ ਡਿਜ਼ਾਈਨ ਹੀ ਓਪਨ ਕਰਾਂਗੇ ਜੀ ਅੱਜ, ਕਿਉਂਕਿ ਅੱਜ ਇੰਨਾ ਟਾਈਮ ਨਹੀਂ ਹੈਗਾ, ਵੀਡੀਓ ਬਹੁਤ ਲੰਬੀ ਹੋ ਜੂਗੀ। ਲਓ ਜੀ, ਐਮਬ੍ਰੋਇਡਰੀ ਦੇ ਵਿੱਚ ਕੰਮ ਕੀਤਾ ਹੋਊਗਾ। ਲਓ ਦਿਖਾਓ ਜੀ, ਕਿਆ ਬਾਤ ਹੈ। ਘੇਰੇ ਤੇ ਕੰਮ ਕੀਤਾ ਹੋਊਗਾ, ਆਲ ਓਵਰ ਕੱਪੜਾ ਹੋਊਗਾ, ਪੂਰੀ 5 ਮੀਟਰ ਕੱਟ ਨਾਲ, ਬਹੁਤ ਸੋਹਣਾ। ਦੇਖੋ ਜੀ, ਪੂਰਾ ਓਪਨ ਕਰ ਲਓ, ਕਿਆ ਬਾਤ ਹੈ। ਕੱਪੜਾ ਸੌਫਟ ਹੋਊਗਾ ਪੂਰਾ, ਕੰਨੀ ਵਾਲਾ ਕੱਪੜਾ ਰਹੂਗਾ। ਦਿਖਾ ਦਿਓ ਜੀ, ਕਿਆ ਬਾਤ ਹੈ। ਨਾਲ ਪਲੇਨ ਰਹੂਗਾ ਪਿਓਰ ਦਾ ਦੁਪੱਟਾ ਤੇ ਬਹੁਤ ਸੋਹਣੇ ਸੋਹਣੇ ਕਲਰ ਨੇ ਮੇਰੀਆਂ ਭੈਣਾਂ ਵਾਸਤੇ। ਦੇਖੋ ਜੀ, ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਦੇਖੀ ਚੱਲਿਓ ਐਂਡ ਤੱਕ, ਹਜੇ ਤਾਂ ਬਹੁਤ ਸੱਪ ਨਿਕਲਣਗੇ ਜੀ। ਲਓ ਜੀ, ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨ। ਲਓ ਜੀ, ਲਓ ਜੀ, ਅੱਗੇ ਆ ਗਿਆ ਮਾਲ ਆਪਣੇ ਲਵੇ ਸਿਮਰ ਦੇ ਵਿੱਚ, ਬਹੁਤ ਸੋਹਣਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੇਖੋ ਜੀ, ਦੇਖੋ ਜੀ, ਦਿਖਾਓ ਜੀ, ਕਿਆ ਬਾਤਾਂ ਨੇ। ਕਲਰ ਦੇਖੋ ਜੀ, ਕੱਲਾ ਕੱਲਾ ਦਿਖਾ ਦੇ ਰੰਗ ਬਈ। ਦੇਖੋ ਜੀ, ਕਲਰ ਕਿੰਨਾ ਸੋਹਣਾ ਜੀ। ਲਓ ਜੀ, ਕਿੰਨਾ ਪਿਆਰਾ ਕਲਰ ਹੈ ਜੀ। ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ, ਨਵੇਂ ਨਵੇਂ ਰੰਗ, ਨਵੇਂ ਨਵੇਂ ਰੰਗ, ਬਹੁਤ ਸੋਹਣੇ ਸੋਹਣੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਪ੍ਰਿੰਟ, ਕਿਆ ਬਾਤ ਹੈ। ਦਿਖਾ ਦੇ ਬਈ, ਸਾਰਾ ਪ੍ਰਿੰਟ ਦਿਖਾ ਦੇ। ਕਿਆ ਬਾਤ ਹੈ। ਸਿਮਰ ਕਾਟਨ ਰਹੂਗੀ, ਪਿਓਰ ਬੇਸ, ਸੋਹਣੇ ਸੋਹਣੇ ਬੇਸ, ਸੋਹਣੇ ਸੋਹਣੇ ਡਿਜ਼ਾਈਨ। ਲਓ ਜੀ, ਕਰੋ ਚੈੱਕ ਜੀ। ਸਾਈਡ ਤੇ ਰਹੂਗਾ ਬਾਜੂ, ਕਾਟਨ ਦੀ ਰਹੂਗੀ ਸਲਵਾਰ 3 ਮੀਟਰ ਪੂਰੀ, ਮਸਲੀਨ ਦਾ ਦੁਪੱਟਾ ਰਹੂਗਾ, ਓਰੀਜਨਲ ਮਸਲੀਨ ਕੰਨੀ ਵਾਲਾ। ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਫਾਇਦੇ ਨਾਲ ਸੂਟ ਲਾਵਾਂਗੇ। ਦਸ਼ਮੇਸ਼ ਕਲਾਥ ਹਾਊਸ ਕੋਟਲਾ ਕਲਾਂ ਵਿਜ਼ਿਟ ਕਰਿਆ ਕਰੋ। ਲਓ ਜੀ, ਦੇਖੋ, ਬਹੁਤ ਟੌਪ ਟੌਪ ਦੇ ਆਰਟੀਕਲ ਆ ਗਏ। ਦੇਖੋ, ਕਲਰ ਤੁਸੀਂ ਦੇਖ ਲਏ ਇਹਦੇ ਵਿੱਚ, ਸਾਰੇ ਬਹੁਤ ਸੋਹਣੇ ਸੋਹਣੇ ਕਲਰ ਨੇ। ਲਓ ਜੀ, ਅਗਲਾ ਡਿਜ਼ਾਈਨ ਖੋਲਾਂਗੇ ਡਾਰਕ ਦੇ ਵਿੱਚ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੇਖੋ ਰੰਗ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਕਲਰ ਹੈ। ਆਹ ਦੇਖੋ ਕਲਰ ਜੀ। ਲਓ ਜੀ, ਕਰੋ ਕਲਰ ਚੈੱਕ, ਕਿਆ ਬਾਤਾਂ ਨੇ। ਦੇਖੋ ਪ੍ਰਿੰਟ ਜੀ, ਕਿਆ ਬਾਤ ਹੈ। ਡਿਜ਼ਾਈਨ ਦੇਖੋ ਜੀ, ਲਵੇ ਕਰਕੇ ਦਿਖਾ ਦਿਓ ਸਾਰਾ ਡਿਜ਼ਾਈਨ ਜੀ। ਕਿਆ ਬਾਤ ਹੈ, ਬਹੁਤ ਟੌਪ ਦਾ ਡਿਜ਼ਾਈਨ ਹੈ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਦੁਪੱਟਾ ਚੈੱਕ ਮਸਲੀਨ ਦਾ। ਲਓ, ਅੱਗੇ ਡਿਜ਼ਾਈਨ ਕਰੋ ਚੈੱਕ। ਹੋਰ ਆ ਗਏ ਡਿਜ਼ਾਈਨ, ਬਹੁਤ ਭਾਰੀ ਮਾਤਰਾ ਚ ਆ ਗਏ ਮਾਲ, ਬਹੁਤ ਫੁੱਲ ਕੁਆਂਟੀਟੀਆਂ ਚ ਮਾਲ ਪਹੁੰਚ ਗਏ ਜੀ। ਦੇਖੋ ਜੀ, ਸਿਮਰ ਓਰੀਜਨਲ। ਲਓ ਜੀ, ਸ਼ੰਕਰ ਦਾ ਮਾਲ ਹੋਊਗਾ ਸਾਰਾ। ਦੇਖੋ ਜੀ, ਪ੍ਰਿੰਟ ਦੇਖੋ, ਵਾਹ ਜੀ ਵਾਹ, ਕਿਆ ਬਾਤ ਹੈ। ਫਰੰਟ ਚੈੱਕ ਕਰੋ ਜੀ, ਲਿਆਓ ਲਵੇ ਕਰਕੇ ਦਿਖਾਓ ਫਰੰਟ ਜੀ ਸਾਰਾ। ਕਿਆ ਬਾਤ ਹੈ ਜੀ। ਦੇਖੋ, ਗਲੇ ਤੇ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਊਗਾ, ਵਰਕ ਕੀਤਾ ਹੋਊਗਾ ਆਰੀ ਦਾ ਸਾਰਾ। ਦੇਖੋ, ਬੈਕ ਸਾਈਡ ਪ੍ਰਿੰਟ ਦਿਖਾਓ ਜੀ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਲਓ ਜੀ, ਨਾਲ ਮਸਲੀਨ ਦਾ ਰਹੂਗਾ ਦੁਪੱਟਾ ਬਹੁਤ ਸੋਹਣਾ, 2.5-2.5 ਮੀਟਰ ਦੇ ਪੂਰੇ ਐਨ ਹੈਵੀ ਖੁੱਲ੍ਹੇ ਡੁੱਲੇ ਦੁਪੱਟੇ ਹੋਣਗੇ ਵੱਡੇ ਵੱਡੇ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਨੇ। ਲਓ, ਸਾਰੇ ਮਾਲ ਆਪਣੇ ਲਈ ਓਪਨ ਹੋ ਗਏ ਜੀ ਤੇ ਹੋਰ ਬਹੁਤ ਮਾਲ ਆ ਗਏ। ਨਵੀਆਂ ਨਵੀਆਂ ਆਈਟਮਾਂ ਦੇਖਣ ਲਈ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬਹੁਤ ਮਾਲ ਪਾਉਂਦੇ, ਤੁਸੀਂ ਵਿਜ਼ਿਟ ਕਰਿਆ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਓਕੇ ਜੀ, ਧੰਨਵਾਦ।